ਦੀਵਾਲੀ ਸਭ ਪੂਰੀ ਵਰਲਡ 'ਚ ਮਨਾਈ ਜਾਂਦੀ ਆ, ਪਰ ਜੋ ਦੀਵਾਲੀ ਤੋਂ ਅਗਲੇ ਦਿਨ ਅਸੀਂ ਦੇਖਦੇ ਹਾਂ ਧੂੰਏ ਦੀ ਚਾਦਰ ਬਣ ਜਾਂਦੀ ਆ, ਧੂੰਏ ਦੇ ਨਾਲ ਲੋਕਾਂ ਨੂੰ ਸਾਹ ਦੀਆਂ ਬਿਮਾਰੀਆਂ ਹੋ ਜਾਂਦੀਆਂ ਤੇ ਕਿਸ ਤਰ੍ਹਾਂ ਬਚਿਆ ਜਾ ਸਕਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਪ੍ਰਸ਼ਾਸਨ ਹਰ ਵਾਰੀ ਪੱਬਾਂ ਭਾਰ ਹੁੰਦਾ ਵਾ, ਹਰ ਵਾਰੀ ਪ੍ਰਸ਼ਾਸਨ ਲੋਕਾਂ ਨੂੰ ਅਪੀਲ ਵੀ ਕਰਦਾ ਵਾ ਵੀ ਜਿਹੜੇ ਪਟਾਕੇ ਨੇ ਉਹ ਰਾਤ ਨੌ ਵਜੇ ਤੱਕ ਜਾਂ ਦਸ ਵਜੇ ਤੱਕ ਚਲਾਏ ਜਾਣ, ਪਰ ਅਸੀਂ ਦੇਖਿਆ ਕਈ ਸਾਰੀ ਸਾਰੀ ਰਾਤ ਪਟਾਕੇ ਚਲਾਉਂਦੇ ਨੇ ਲੋਕ, ਤੇ ਜਿੱਥੇ ਡਿਸਟਰਬ ਹੁੰਦੇ ਹੁੰਦੇ ਨੇ, ਉੱਥੇ ਅਸੀਂ ਦੇਖਿਆ ਹਾਦਸੇ ਨੂੰ ਬੜੇ ਸੱਦੇ ਦਿੰਦੇ ਨੇ। ਕਦੇ ਕਿਸੇ ਦੇ ਘਰ 'ਚ ਅੱਗ ਲੱਗ ਜਾਂਦੀ ਹੈ, ਕਦੇ ਕਿਸੇ ਦੇ ਨੁਕਸਾਨ ਹੋ ਜਾਂਦਾ। ਕੀ ਲੱਗਦਾ ਜੇਕਰ ਪ੍ਰਸ਼ਾਸਨ ਇਸ ਚੀਜ਼ ਨੂੰ ਦਿੰਦਾ ਵੀ ਲੋਕਾਂ ਨੂੰ ਇਹ ਕਹਿਣਾ ਮੰਨਣਾ ਚਾਹੀਦਾ ਵੀ ਭਾਈ ਦਸ ਵਜੇ ਤੱਕ ਪਟਾਕੇ ਜਾਂ ਕੋਈ ਜਿਹੜੀ ਟਾਈਮ ਲਿਮਟ ਰੱਖੀ ਗਈ ਆ ਉਸੇ ਵਿੱਚ ਮਨਾਉਣੇ ਚਾਹੀਦੇ ਨੇ? ਕਿਹਾ ਜਾਂਦਾ ਵੀ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਸਾਨੂੰ ਇੱਕ ਦੂਜੇ ਨੂੰ ਗਿਫਟ ਵਿੱਚ ਪੌਦੇ ਦੇਣੇ ਚਾਹੀਦੇ ਆ ਤਾਂ ਜੋ ਕਿ ਸਾਡਾ ਸਾਡਾ ਵਾਤਾਵਰਨ ਆ ਜਿਹੜਾ ਪ੍ਰਦੂਸ਼ਣ ਨਾ ਹੋ ਸਕੇ, ਸਾਡਾ ਪੰਜਾਬ ਦਾ ਜਿਹੜਾ ਮਾਹੌਲ ਹੈ ਜਿਹੜਾ ਸਾਡਾ ਜਿਹੜੀ ਆ ਉਹ ਗੰਧਲਾ ਨਾ ਹੋ ਸਕੇ। ਡਾਕਟਰ ਸਾਹਿਬ, ਗੱਲ ਕਰੀਏ ਦੀਵਾਲੀ ਦੇ ਰਾਤ ਕਿੰਨੇ ਕੁ ਪੇਸ਼ੈਂਟ ਅਸੀਂ ਦੇਖੇ ਹਸਪਤਾਲਾਂ ਵਿੱਚ ਆ ਜਾਂਦੇ ਨੇ, ਕਦੀ ਕਿਸੇ ਦਾ ਹੱਥ 'ਚ ਅੱਗ ਲੱਗ ਜਾਂਦੀ ਆ, ਕਦੀ ਹੱਥ 'ਚ ਪਟਾਕਾ ਚੱਲ ਜਾਂਦਾ, ਕਿਸੇ ਦੇ ਚਿਹਰੇ 'ਤੇ, ਇਸ ਤਰ੍ਹਾਂ ਦੇ ਵੇਖਣ ਨੂੰ ਬਹੁਤ ਮਿਲਦੇ ਨੇ। ਹਸਪਤਾਲਾਂ ਵਿੱਚ ਉਹ ਰਾਤ ਕਿੰਨੇ ਕੁ ਜਿਹੜੇ ਮਰੀਜ਼ ਉਹ ਆ ਜਾਂਦੇ ਨੇ ਦੇਖਣ ਨੂੰ ਮਿਲਦਾ? ਖਾਸ ਕਰਕੇ ਜਿਹੜੇ ਅਸੀਂ ਦੇਖਿਆ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਹੋਏ ਨੇ ਹਜੇ ਛੋਟੇ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਬੜੀ ਮੁਸ਼ਕਲ ਹੁੰਦੀ ਹੈ। ਅਸੀਂ ਦੇਖਿਆ ਜਾਂ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੂੰ ਅਸਥਮਾ ਦਮੇ ਦੀ ਬੜੀ ਮੁਸ਼ਕਲ ਹੁੰਦੀ ਆ, ਕਿ ਲੱਗਦਾ ਅੱਗੇ ਤੇ ਸਾਹ ਲੈਣ 'ਚ ਮੁਸ਼ਕਲ ਹੁੰਦੀ, ਜਦੋਂ ਇਸ ਤਰ੍ਹਾਂ ਪਟਾਕੇ ਚੱਲਦੇ ਨੇ ਉਹ ਕਮਰਿਆਂ ਵਿੱਚ ਬੈਠੇ ਹੁੰਦੇ, ਉੱਥੇ ਵੀ ਜਿਹੜਾ ਪ੍ਰਦੂਸ਼ਣ ਜਿਹੜਾ ਉਹਨਾਂ ਵਿੱਚ ਫੈਲ ਜਾਂਦਾ ਹੈ।
ਜਿਹੜੀ ਅਸੀਂ ਕਹਿੰਦੇ ਆ ਫੈਸਟੀਵਲ ਆਫ ਲਾਈਟਸ ਹੈ, ਉਹ ਲਾਈਟਸ ਨੂੰ ਤਾਂ ਉਹ ਇੰਜੋਏ ਨਹੀਂ ਕਰ ਪਾਉਂਦੇ ਕਿਉਂਕਿ ਬਾਹਰ ਨਿਕਲ ਹੀ ਨਹੀਂ ਸਕਣਗੇ, ਇੰਨਾ ਜ਼ਿਆਦਾ ਪੋਲਿਊਸ਼ਨ ਹੈ। ਤੁਸੀਂ ਥੋੜ੍ਹੀ ਦੇਰ ਬਾਅਦ ਦੇਖੋਗੇ ਤੁਹਾਡੇ ਅੰਦਰ, ਘਰ ਦੇ ਅੰਦਰ ਵੀ ਤੁਹਾਨੂੰ ਉਹ ਮਹਿਸੂਸ ਹੋਣ ਲੱਗ ਜਾਂਦਾ ਅਤੇ ਸਾਹ ਔਖਾ ਹੁੰਦਾ। ਨਾਲ ਇਹਦੇ ਆ ਜਾਂਦੀਆਂ ਤੁਹਾਡੀਆਂ ਸਕਿਨ ਦੀਆਂ ਪ੍ਰੋਬਲਮਸ ਅਤੇ ਨਾਲ ਆ ਜਾਂਦੀ ਤੁਹਾਡੀ ਆਈ ਦੀ ਇਰੀਟੇਸ਼ਨ, ਆਈਜ਼ ਦੀ ਪ੍ਰੋਬਲਮ ਜਿਹਨੂੰ ਆਲਰੇਡੀ ਹੋਏਗੀ ਜਾਂ ਜਿਹਨੂੰ ਕੋਈ ਐਲਰਜੀ ਹੈ, ਉਹ ਤੇ ਉਹਦੇ ਲਈ ਤਾਂ ਜਦੋਂ ਡਰੋਪਸ ਪਾਏਗਾ ਫਿਰ ਉਹ ਕਿੰਨੇ ਦਿਨ ਉਹਦਾ ਟਰੀਟਮੈਂਟ ਚੱਲੇਗਾ। ਕਈ ਵਾਰ ਕਿਸੇ ਦਾ ਕੋਈ ਜ਼ਿਆਦਾ ਵੱਧ ਵੀ ਜਾਂਦੀ ਹੈ ਪ੍ਰੋਬਲਮ। ਮੈਂ ਮੈਂ ਮਿੱਟੀ ਵਾਲੇ ਦੀਏ ਲੈ ਕੇ ਆਈ ਹਾਂ, ਈਵਨ ਮੈਂ ਹਸਪੀਟਲ ਦੇ ਵਿੱਚ ਵੀ ਮਿੱਟੀ ਵਾਲੇ ਦੀਏ ਲੈ ਕੇ ਆਈ ਹਾਂ ਅਤੇ ਸਰ੍ਹੋਂ ਦਾ ਤੇਲ ਪਾ ਕੇ ਉਹ ਜੋ ਦੀਏ ਜਲਦੇ ਆ ਉਹੀ ਵਾਕਈ ਅਸਲ ਦੇ ਵਿੱਚ ਤਾਂ ਦੀਵਾਲੀ ਉਹੀ ਹੁੰਦੀ ਹੈ। ਹੁਣ ਤਾਂ ਉਹ ਥੋੜ੍ਹਾ ਮੋਡਰਨਾਈਜ਼ ਕਰ ਦਿੱਤਾ ਉਹਨਾਂ ਨੇ ਚੀਜ਼ਾਂ ਨੂੰ, ਪਰ ਉਹੀ ਲਓ ਅਤੇ ਲਓ ਵੀ ਉਸ ਬੰਦੇ ਕੋਲੋਂ ਜਿਹਦੇ ਕੋਲ ਬਹੁਤ ਛੋਟੀ ਜਿਹੀ ਰੇਹੜੀ ਹੁੰਦੀ ਹੈ ਅਤੇ ਤਾਂ ਕਿ ਉਹਦੀ ਵੀ ਦੀਵਾਲੀ ਮਨਾਈ ਜਾ ਸਕੇ। ਅਤੇ ਮੈਂ ਬਿਲਕੁਲ ਛੋਟੀ ਜਿਹੀ ਇੱਕ ਰੇਹੜੀ ਕਿਸੇ ਨੇ ਲਗਾਈ ਸੀ, ਲਗਾਈ ਲਾਰੈਂਸ ਰੋਡ 'ਤੇ ਸੀ, ਅਤੇ ਉਹਦੇ ਕੋਲੋਂ ਮੈਂ ਪੰਜਾਹ ਸੱਠ ਦੀਏ ਉਹਦੇ ਕੋਲ ਮੈਂ ਲਿੱਤੇ ਅਤੇ ਮੈਨੂੰ।
ਅੱਜ ਅਸੀਂ ਉਸ ਮੁੱਦੇ ਤੇ ਗੱਲਬਾਤ ਕਰਾਂਗੇ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਮੌਸਮ ਜਦੋਂ ਤਬਦੀਲ ਹੁੰਦਾ ਦੀਵਾਲੀ ਦੇ, ਖਾਸ ਕਰਕੇ ਦੀਵਾਲੀ ਦੇ ਬਾਅਦ ਧੂੰਆਂ ਜਿਹੜਾ ਪ੍ਰਦੂਸ਼ਣ ਕਾਫੀ ਲੋਕਾਂ ਨੂੰ ਜਿਹੜਾ ਕਿ ਸਾਹ ਦੀਆਂ ਬਿਮਾਰੀਆਂ ਨੂੰ ਲੈ ਕੇ ਲੋਕਾਂ ਨੂੰ ਕਾਫੀ ਦਿੱਕਤ ਆਉਂਦੀ ਆ ਅਤੇ ਉਸ ਤੋਂ ਬਾਅਦ ਲੋਕ ਹਸਪਤਾਲਾਂ ਜਿਹੜੇ ਚੱਕਰ ਕੱਟਦੇ ਨੇ। ਇਸ ਤਮਾਮ ਮੁੱਦਿਆਂ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਿੰਘ ਹਸਪਤਾਲ ਦੇ ਜਿਹੜੇ ਕਿ ਓਨਰ ਨੇ ਡਾਕਟਰ ਜਸਪ੍ਰੀਤ ਕੌਰ। ਡਾਕਟਰ ਸਾਹਿਬ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, thank you Grewal Sahib, thank you ਜੀ।
ਡਾਕਟਰ ਸਾਹਿਬ, ਮੁੱਦਾ ਬੜਾ ਅੱਜ ਅਹਿਮ ਹੈ, ਦੀਵਾਲੀ ਸਭ ਪੂਰੀ ਵਰਲਡ 'ਚ ਮਨਾਈ ਜਾਂਦੀ ਆ, ਪਰ ਜੋ ਦੀਵਾਲੀ ਤੋਂ ਅਗਲੇ ਦਿਨ ਅਸੀਂ ਦੇਖਦੇ ਹਾਂ ਅ, ਧੂਏ ਦੀ ਚਾਦਰ ਬਣ ਜਾਂਦੀ ਹੈ, ਧੂਏ ਦੇ ਨਾਲ ਲੋਕਾਂ ਨੂੰ ਸਾਹ ਦੀਆਂ ਬਿਮਾਰੀਆਂ ਹੋ ਜਾਂਦੀਆਂ, ਤੇ ਕਿਸ ਤਰ੍ਹਾਂ ਬਚਿਆ ਜਾ ਸਕਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਸ ਤਮਾਮ ਦੀ ਗੱਲਬਾਤ।
ਦੇਖੋ, ਜਿਹੜੀ ਇਹ ਪੋਲਿਊਸ਼ਨ ਦੀ ਪ੍ਰੋਬਲਮ ਹੈਗੀ ਹੈ, ਇਹ ਹਰ ਸਾਲ ਆਉਂਦੀ ਹੈ ਸਾਨੂੰ। ਹਰ ਸਾਲ ਦੀਵਾਲੀ ਜਦੋਂ ਅਸੀਂ ਮਨਾਉਂਦੇ ਹਾਂ, ਚਲੋ ਬੜਾ ਅੱਛਾ ਫੈਸਟੀਵਲ ਹੈ, ਲੋਕੀ ਬੜੀ ਧੂਮਧਾਮ ਨਾਲ ਦੀਵਾਲੀ ਮਨਾਉਂਦੇ ਹੈ ਅਤੇ ਹਰ ਏਜ ਗਰੁੱਪ ਮਨਾਉਂਦਾ, ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਬੱਚੇ ਹੈ, ਸਾਰੇ ਮਨਾਉਂਦੇ ਹੈ। ਸਿਰਫ ਇੱਕ ਜਿਹੜੀ ਇਹਦੇ ਵਿੱਚ ਪਟਾਕਿਆਂ ਵਾਲੀ ਜਿਹੜੀ ਚੀਜ਼ ਹੈ ਨਾ, ਉਹ ਥੋੜ੍ਹੀ ਜਿਹੀ ਗਲਤ ਹੁੰਦੀ ਹੈ, ਜਿਹਦੇ ਕਰਕੇ ਪੋਲਿਊਸ਼ਨ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਹਦੇ ਵਿੱਚ ਤੁਹਾਡੀ ਕਾਰਬਨ ਡਾਈਆਕਸਾਈਡ, ਸਲਫਰ, ਨਾਈਟ੍ਰੋਜਨ ਸਾਰਾ ਕੁਝ ਮਿਕਸ ਹੋ ਕੇ ਟੋਕਸਿਕ ਗੈਸਿਸ ਹੈ, ਉਹ ਜਦੋਂ ਉੱਪਰ ਜਾਣਗੀਆਂ ਅਤੇ ਜਿਹਨੂੰ ਆਪਾਂ ਸਵੇਰੇ ਕਹਿੰਦੇ ਹਾਂ ਸਮੋਗ ਆ ਗਈ ਆ, ਸਮੋਕ ਪਲੱਸ ਫੋਗ ਆ ਜਾਂਦੀ ਹੈ, ਅਤੇ ਉਹਦੇ ਨਾਲ ਦੇਖੋ ਸਾਨੂੰ ਹੈਲਥ ਇਸ਼ੂਜ਼ ਤਾਂ ਬਹੁਤ ਵੱਡੇ ਹੈ। ਹੈਲਥ ਇਸ਼ੂਜ਼ ਜਿਨ੍ਹਾਂ ਨੂੰ ਆਲਰੇਡੀ ਕੋਈ ਅਸਥਮਾ ਦੀ ਪ੍ਰੋਬਲਮ ਹੈ ਜਾਂ ਬਰੀਥਿੰਗ ਪ੍ਰੋਬਲਮ ਹੈ, ਉਹਨਾਂ ਲਈ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ, ਉਹ ਤਾਂ ਬਾਹਰ ਵੀ ਨਹੀਂ ਨਿਕਲ ਸਕਦੇ। ਮੈਂ ਕੱਲ੍ਹ ਵੀ ਕਿਸੇ ਨੂੰ ਇਹੀ ਗੱਲ ਕਰ ਰਹੀ ਸੀ ਕਿ ਵੀ ਜਿਹੜੀ ਅਸੀਂ ਕਹਿੰਦੇ ਹਾਂ ਫੈਸਟੀਵਲ ਆਫ ਲਾਈਟਸ ਹੈ, ਉਹ ਲਾਈਟਸ ਨੂੰ ਤਾਂ ਉਹ ਇੰਜੋਏ ਨਹੀਂ ਕਰ ਪਾਉਂਦੇ ਕਿਉਂਕਿ ਬਾਹਰ ਨਿਕਲ ਹੀ ਨਹੀਂ ਸਕਣਗੇ, ਇੰਨਾ ਜ਼ਿਆਦਾ ਪੋਲਿਊਸ਼ਨ ਹੈ। ਤੁਸੀਂ ਥੋੜ੍ਹੀ ਦੇਰ ਬਾਅਦ ਦੇਖੋਗੇ ਤੁਹਾਡੇ ਅੰਦਰ, ਘਰ ਦੇ ਅੰਦਰ ਵੀ ਤੁਹਾਨੂੰ ਉਹ ਮਹਿਸੂਸ ਹੋਣ ਲੱਗ ਜਾਂਦਾ ਅਤੇ ਸਾਹ ਔਖਾ ਹੁੰਦਾ। ਨਾਲ ਇਹਦੇ ਆ ਜਾਂਦੀਆਂ ਤੁਹਾਡੀਆਂ ਸਕਿਨ ਦੀਆਂ ਪ੍ਰੋਬਲਮਸ ਅਤੇ ਨਾਲ ਆ ਜਾਂਦੀ ਤੁਹਾਡੀ ਆਈ ਦੀ ਇਰੀਟੇਸ਼ਨ, ਆਈਜ਼ ਦੀ ਪ੍ਰੋਬਲਮ ਜਿਹਨੂੰ ਆਲਰੇਡੀ ਹੋਏਗੀ ਜਾਂ ਜਿਹਨੂੰ ਕੋਈ ਐਲਰਜੀ ਹੈ, ਉਹ ਤਾਂ ਉਹਦੇ ਲਈ ਤਾਂ ਜਦੋਂ ਡਰੋਪਸ ਪਾਏਗਾ ਫਿਰ ਉਹ ਕਿੰਨੇ ਦਿਨ ਉਹਦਾ ਟਰੀਟਮੈਂਟ ਚੱਲੇਗਾ। ਕਈ ਵਾਰ ਕਿਸੇ ਦਾ ਕੋਈ ਜ਼ਿਆਦਾ ਵੱਧ ਵੀ ਜਾਂਦੀ ਹੈ ਪ੍ਰੋਬਲਮ। ਅਤੇ ਇਸ ਲਈ ਇਹ ਪਟਾਕਿਆਂ ਵਾਲੀ ਜਿਹੜੀ ਚੀਜ਼ ਹੈ ਪੋਲਿਊਸ਼ਨ ਦੀ, ਮਾੜੀ ਚੀਜ਼ ਹੈ ਇਹ ਬਹੁਤ।
ਜੀ ਡਾਕਟਰ ਸਾਹਿਬ, ਗੱਲ ਕਰੀਏ ਦੀਵਾਲੀ ਦੇ ਰਾਤ ਕਿੰਨੇ ਕੁ ਪੇਸ਼ੈਂਟ ਅਸੀਂ ਦੇਖੇ ਹਸਪਤਾਲਾਂ ਵਿੱਚ ਆ ਜਾਂਦੇ ਨੇ, ਕਦੀ ਕਿਸੇ ਦਾ ਹੱਥ 'ਚ ਅੱਗ ਲੱਗ ਜਾਂਦੀ ਆ, ਕਦੀ ਹੱਥ 'ਚ ਪਟਾਕਾ ਚੱਲ ਜਾਂਦਾ, ਕਿਸੇ ਦੇ ਅ, ਚਿਹਰੇ 'ਤੇ, ਇਸ ਤਰ੍ਹਾਂ ਦੇ ਵੇਖਣ ਨੂੰ ਬਹੁਤ ਮਿਲਦੇ ਨੇ ਹਸਪਤਾਲਾਂ ਵਿੱਚ। ਉਹ ਰਾਤ ਕਿੰਨੇ ਕੁ ਜਿਹੜੇ ਮਰੀਜ਼ ਕ- ਉਹ ਆ ਜਾਂਦੇ ਨੇ?
ਦੇਖੋ, ਆਉਂਦੇ ਆ, ਬਹੁਤ ਮਰੀਜ਼ ਆਉਂਦੇ ਆ ਔਰ ਅਸੀਂ ਆਪਣਾ ਜਿਹੜਾ ਸਾਡੀ ਜਿਹੜੀ ਟੀਮ ਹੈ ਡਾਕਟਰਸ ਦੀ ਵੀ ਅਤੇ ਸਾਡਾ ਸਟਾਫ ਜਿਹੜਾ ਉਹ ਰੈਡੀ ਹੁੰਦਾ ਇਸ ਚੀਜ਼ ਦੇ ਲਈ, ਕਿਉਂਕਿ ਅਸੀਂ ਐਂਟੀਸਪੇਟ ਕਰਦੇ ਹਾਂ ਚੀਜ਼ਾਂ ਹੋਣੀਆਂ ਹੀ ਹੋਣੀਆਂ। ਜਦੋਂ ਪਟਾਕੇ ਚੱਲਣਗੇ ਜਾਂ ਕੋਈ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਫੁੱਲਝੜੀਆਂ ਚੱਲਦੀਆਂ, ਉਹ ਤੁਹਾਡੇ ਪੈਰਾਂ 'ਤੇ ਵੀ ਲੱਗੇਗੀ, ਹੱਥ 'ਤੇ ਵੀ ਲੱਗੇਗੀ, ਕਿਸੇ ਦੇ ਫੇਸ 'ਤੇ ਵੀ ਆ ਜਾਏਗੀ। ਕਈ ਵਾਰ ਜਿਹੜੀ ਉੱਪਰ ਜਿਹੜੀਆਂ ਚਲਦੀਆਂ ਉਹ ਵੀ ਤੁਹਾਡੇ ਉੱਪਰ ਆ ਜਾਂਦੀਆਂ ਕਈ ਵਾਰ ਜਦੋਂ ਛੱਤ ਦੇ ਉੱਪਰ ਚਲਾ ਰਹੇ ਹੋ। ਅਤੇ ਇਸ ਲਈ ਸਾਡੇ ਕੋਲ ਸਾਰਾ ਉਹਦਾ ਜਿਹੜਾ ਫਸਟ ਏਡ ਹੈ ਸਾਡੇ ਕੋਲ ਹੁੰਦਾ, ਜਿਹੜੇ ਵੀ ਕਿਸੇ ਨੂੰ ਕੋਈ ਲੋੜ ਪਵੇ ਤਾਂ ਅਸੀਂ ਇੱਥੇ ਹਾਂ। ਬਾਕੀ ਜਿਹੜੀ ਨੋਰਮਲ ਕਿਸੇ ਨੂੰ ਬਰੀਥਿੰਗ ਪ੍ਰੋਬਲਮ ਹੈ ਤਾਂ ਉਹ ਸਾਨੂੰ ਸਾਡੇ ਕੋਲ ਸਾਰਾ ਆਕਸੀਜਨ ਦਾ ਵੀ ਸਾਡੇ ਕੋਲ ਪ੍ਰਬੰਧ ਹੁੰਦਾ ਅਤੇ ਹਰ ਚੀਜ਼ ਦਾ ਹੁੰਦਾ। ਇਹਦੇ ਵਿੱਚ ਮੈਂ ਇੱਕੋ ਚੀਜ਼ ਕਵਾਂਗੀ, ਇੱਕ ਤਾਂ ਆਪਣਾ ਹਾਈਡਰੇਸ਼ਨ, ਜਿਹੜਾ ਪਾਣੀ ਦਾ ਇਨਟੇਕ ਹੈ ਉਹ ਜ਼ਿਆਦਾ ਰੱਖੋ ਇਸ ਟਾਈਮ 'ਤੇ, ਹੈ ਨਾ। ਕਿਸੇ ਵੀ ਫੋਰਮ, ਚਾਹੇ ਕੋਕੋਨਟ ਵਾਟਰ ਲੈ ਰਹੇ ਹੋ, ਚਾਹੇ ਤੁਸੀਂ ਸ਼ਿਕੰਜਵੀ ਲੈ ਰਹੇ ਹੋ ਨਾ, ਉਹ ਤੁਹਾਡਾ ਵਾਟਰ ਇਨਟੇਕ ਜ਼ਿਆਦਾ, ਹਾਈਡਰੇਸ਼ਨ ਆਪਣੀ ਪ੍ਰੋਪਰ ਰੱਖੋ, ਥੋੜ੍ਹਾ ਜਿਹਾ ਉਹਦੇ ਨਾਲ ਬਚਾਅ ਰਹੇਗਾ। ਪਰ ਇਹ ਕਿ ਜਿਹੜਾ ਧੂੰਆਂ ਹੈ ਉਹ ਤਾਂ ਦੋ ਤਿੰਨ ਦਿਨ ਤਾਂ ਫਿਰ ਉਹ ਧੂੰਆਂ ਜਿਹੜਾ ਰਹਿੰਦਾ ਉਹ ਤੰਗ ਕਰਦਾ ਹੀ ਕਰਦਾ ਜੀ।
ਡਾਕਟਰ ਸਾਹਿਬ, ਦੇਖਣ ਨੂੰ ਮਿਲਦਾ ਖਾਸ ਕਰਕੇ ਜਿਹੜੇ ਅਸੀਂ ਦੇਖਿਆ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਅ, ਹੋਏ ਨੇ ਹਜੇ ਅ, ਛੋਟੇ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਬੜੀ ਮੁਸ਼ਕਲ ਹੁੰਦੀ ਹੈ। ਅਸੀਂ ਦੇਖਿਆ ਜਾਂ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੂੰ ਅਸਥਮਾ, ਦਮੇ ਦੀ ਬੜੀ ਮੁਸ਼ਕਲ ਹੁੰਦੀ ਆ, ਕਿ ਲੱਗਦਾ ਅੱਗੇ ਤੇ ਸਾਹ ਲੈਣ 'ਚ ਮੁਸ਼ਕਲ ਹੁੰਦੀ ਹੈ, ਜਦੋਂ ਇਸ ਤਰ੍ਹਾਂ ਪਟਾਕੇ ਚੱਲਦੇ ਨੇ ਉਹ ਕਮਰਿਆਂ ਵਿੱਚ ਬੈਠੇ ਹੁੰਦੇ, ਉੱਥੇ ਵੀ ਜਿਹੜਾ ਪ੍ਰਦੂਸ਼ਣ ਜਿਹੜਾ ਉਹਨਾਂ ਵਿੱਚ ਫੈਲ ਜਾਂਦਾ ਹੈ।
ਬਿਲਕੁਲ ਹੁੰਦਾ, ਬਿਲਕੁਲ ਹੁੰਦਾ। ਤੁਸੀਂ ਆਪ ਵੀ ਮਹਿਸੂਸ ਕਰੋਗੇ, ਮੈਂ ਆਪ ਬੜਾ ਮਹਿਸੂਸ ਕੀਤਾ ਹੈ ਕਿ ਥੋੜ੍ਹੀ ਦੇਰ ਬਾਅਦ ਤੁਹਾਨੂੰ ਆਪਣੇ ਬੈੱਡਰੂਮ ਤੱਕ ਉਹ ਜਿਹੜੇ ਧੂੰਆਂ ਜਿਹੜਾ ਉਹ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ, ਤੁਹਾਨੂੰ ਆਪ ਨੂੰ ਉਹਦੀ ਜਿਹੜੀ ਚੜ੍ਹਨ ਲੱਗ ਜਾਂਦੀ ਹੈ। ਇਹਦੇ ਵਿੱਚ ਅਸੀਂ ਇਹੀ ਬਚਾਅ ਕਰ ਸਕਦੇ ਹਾਂ ਕਿ ਜਿਨ੍ਹਾਂ ਨੂੰ ਆਲਰੇਡੀ ਪ੍ਰੋਬਲਮ ਹੈ, ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ ਹੋਣੀ ਹੈ ਰਾਤ ਨੂੰ, ਉਹ ਆਪਣਾ ਅੰਦਰ ਰਹਿਣ, ਤੇ ਆਪਣੀ ਜਿਹੜੇ ਜਿਹੜੇ ਇਨਹੇਲਰਸ ਹੈ ਜਾਂ ਕੋਈ ਜਿਹੜੀ ਲੈਂਦੇ ਆ, ਉਹ ਆਪਣੇ ਕੋਲ ਆਪਣੇ ਕੋਲ ਹਮੇਸ਼ਾ ਰੱਖਣ ਉਸ ਟਾਈਮ ਤੇ, ਕਿਉਂਕਿ ਕਿਸੇ ਵੀ ਟਾਈਮ ਤੇ ਤੁਹਾਨੂੰ ਬਰੀਥਿੰਗ ਪ੍ਰੋਬਲਮ ਹੋ ਸਕਦੀ ਹੈ।
ਲੱਗਦਾ ਡਾਕਟਰ ਸਾਹਿਬ, ਜਿਵੇਂ ਕਿਹਾ ਜਾਂਦਾ ਵੀ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਸਾਨੂੰ ਇੱਕ ਦੂਜੇ ਨੂੰ ਗਿਫਟ ਵਿੱਚ ਪੌਦੇ ਦੇਣੇ ਚਾਹੀਦੇ ਹੈ ਤਾਂ ਜੋ ਕਿ ਸਾਡਾ ਸਾਡਾ ਵਾਤਾਵਰਨ ਆ ਜਿਹੜਾ ਪ੍ਰਦੂਸ਼ਣ ਨਾ ਹੋ ਸਕੇ, ਸਾਡਾ ਪੰਜਾਬ ਦਾ ਜਿਹੜਾ ਮਾਹੌਲ ਹੈ ਜਿਹੜਾ ਸਾਡਾ ਜਿਹੜੀ ਆ ਉਹ ਗੰਧਲਾ ਨਾ ਹੋ ਸਕੇ।
ਬਿਲਕੁਲ ਠੀਕ ਕਹਿ ਰਹੇ ਹੈ, ਪਰ ਉਹ ਕਹਿੰਦੇ ਹੈ ਪਰ ਉਹ ਹੁੰਦਾ ਨਹੀਂ ਹੈ, ਫੋਲੋ ਨਹੀਂ ਕਰਦੇ ਹੈ। ਮੈਂ ਇਸ ਵਾਰ ਬਲਕਿ ਆਪਣੇ ਬੱਚਿਆਂ ਨੂੰ ਕਿਹਾ, ਜਿਹੜਾ ਆਪਾਂ ਰੰਗੋਲੀ ਬਣਾਉਂਦੇ ਆ ਨਾ, ਤੇ ਉਹਦੇ ਵਿੱਚ ਵੀ ਤੁਸੀਂ ਜਿਹੜੇ ਸਿੰਥੈਟਿਕ ਕਲਰਸ ਉਹ ਨਹੀਂ ਯੂਜ਼ ਕਰਨੇ। ਤੇ ਮੈਂ ਇਸ ਵਾਰ ਫਰੈਸ਼ ਫਲਾਵਰਸ ਦੀ ਜਿਹੜੀ ਹੈ ਨਾ ਉਹ ਰੰਗੋਲੀ ਤੇ ਤੁਹਾਨੂੰ ਭੇਜਾਂਗੀ ਮੈਂ, ਤੇ ਉਹ ਫਰੈਸ਼ ਫਲਾਵਰਸ ਹੀ ਬਣਵਾ ਰਹੀ ਹਾਂ ਕਿ ਜਿੰਨਾ ਹੋ ਸਕੇ ਆਪਾਂ ਇਹਨੂੰ ਖਰਾਬ ਨਾ ਕਰੀਏ, ਹੈ ਨਾ, ਆਪਣਾ ਆਪਣਾ ਇਨਵਾਇਰਮੈਂਟ ਹੈ, ਉਹਨੂੰ ਖਰਾਬ ਨਾ ਕੀਤਾ ਜਾਏ। ਕੁਛ ਪੇਪਰ ਬਹੁਤ ਲੋਕੀ ਖਰਾਬ ਕਰਦੇ ਆ, ਇਹ ਵੀ ਇੱਕ ਬੜਾ ਵੱਡਾ ਇਸ਼ੂ ਹੈ। ਪਲਾਸਟਿਕ ਪੇਪਰ ਜਿਹੜੇ ਆਪਾਂ ਗਿਫਟ ਰੈਪ ਕਰਦੇ ਆ, ਉਹ ਪਲਾਸਟਿਕ ਪੇਪਰ ਯੂਜ਼ ਹੁੰਦਾ, ਉਹਦੀ ਜਗ੍ਹਾ ਤੁਸੀਂ ਜੂਟ ਦੀ ਯੂਜ਼ ਕਰ ਸਕਦੇ ਹੋ, ਕੋਈ ਹੋਰ ਫੈਬਰਿਕ, ਕੋਈ ਸੈਟਨ। ਹੁਣ ਕੱਲ੍ਹ ਮੈਨੂੰ ਕਿਸੇ ਨੇ ਗਿਫਟ ਦਿੱਤਾ, ਉਹ ਸੈਟਨ ਦਾ ਕਲੋਥ ਉਹਨੂੰ ਕੀਤਾ ਹੋਇਆ ਸੀ, ਬੜਾ ਅੱਛਾ ਲੱਗ ਰਿਹਾ ਸੀ ਉਹ ਵੀ। ਤੇ ਉਹ ਤੁਸੀਂ ਜਿਹੜਾ ਪੇਪਰ ਹੈ ਉਹਨੂੰ ਘਟਾ ਦਿਓ, ਉਹ ਪਲਾਸਟਿਕ ਜਿਹੜਾ ਹੈਗਾ ਉਹਨੂੰ ਬੰਦ ਕਰ ਦਿਓ, ਦੂਜਾ ਜਿਹੜਾ ਪੇਪਰ ਆਉਂਦਾ ਉਹ ਤੁਸੀਂ ਯੂਜ਼ ਕਰੋ। ਉਹਦੇ ਨਾਲ ਵੀ ਤੁਹਾਡੀ ਮਤਲਬ ਇੱਕ ਤੁਹਾਡੀ ਕੰਟਰੀਬਿਊਸ਼ਨ ਹੈ ਇਹਨੂੰ ਗ੍ਰੀਨ ਦੀਵਾਲੀ ਬਣਾਉਣ ਦੇ ਵਿੱਚ। ਉਹ ਤੁਸੀਂ
ਕੀ ਲੱਗਦਾ ਡਾਕਟਰ ਸਾਹਿਬ, ਜਿਵੇਂ ਅਸੀਂ ਦੇਖਿਆ ਵੀ ਪ੍ਰਸ਼ਾਸਨ ਹਰ ਵਾਰੀ ਪੱਬਾ ਭਾਰ ਹੁੰਦਾ ਵਾ, ਹਰ ਵਾਰੀ ਪ੍ਰਸ਼ਾਸਨ ਲੋਕਾਂ ਨੂੰ ਅਪੀਲ ਵੀ ਕਰਦਾ ਵਾ ਵੀ ਜਿਹੜੇ ਪਟਾਕੇ ਨੇ ਉਹ ਰਾਤ ਨੌ ਵਜੇ ਤੱਕ ਜਾਂ ਦਸ ਵਜੇ ਤੱਕ ਚਲਾਏ ਜਾਣ, ਪਰ ਅਸੀਂ ਦੇਖਿਆ ਕਈ ਸਾਰੀ ਸਾਰੀ ਰਾਤ ਪਟਾਕੇ ਚਲਾਉਂਦੇ ਨੇ ਲੋਕ, ਤੇ ਜਿੱਥੇ ਡਿਸਟਰਬ ਹੁੰਦੇ ਹੁੰਦੇ ਨੇ ਉੱਥੇ ਅਸੀਂ ਦੇਖਿਆ ਹਾਦਸੇ ਨੂੰ ਬੜੇ ਸੱਦੇ ਦਿੰਦੇ ਨੇ, ਕਦੇ ਕਿਸੇ ਦੇ ਘਰ 'ਚ ਅੱਗ ਲੱਗ ਜਾਂਦੀ ਹੈ, ਕਦੇ ਕਿਸੇ ਦਾ ਨੁਕਸਾਨ ਹੋ ਜਾਂਦਾ। ਕੀ ਲੱਗਦਾ ਜੇਕਰ ਪ੍ਰਸ਼ਾਸਨ ਇਸ ਚੀਜ਼ ਨੂੰ ਦਿੰਦਾ ਵੀ ਲੋਕਾਂ ਨੂੰ ਇਹ ਕਹਿਣਾ ਮੰਨਣਾ ਚਾਹੀਦਾ ਵੀ ਭਾਈ ਦਸ ਵਜੇ ਤੱਕ ਪਟਾਕੇ ਜਾਂ ਕੋਈ ਜਿਹੜੀ ਟਾਈਮ ਲਿਮਟ ਰੱਖੀ ਗਈ ਆ ਉਸ ਵਿੱਚ ਬਣਾਉਣੇ ਚਾਹੀਦੇ ਨੇ?
ਦੇਖੋ, ਪ੍ਰਸ਼ਾਸਨ ਬਹੁਤ ਅੱਛੀ ਚੀਜ਼, ਇੱਕ ਅੱਛੀ ਮੂਵ ਹੈ ਕਿ ਅੱਠ ਤੋਂ ਦਸ ਦੇ ਵਿੱਚ ਚਲਾਓ ਜਾਂ ਦੋ ਘੰਟੇ ਚਲਾਓ। ਤੇ ਮੈਂ ਤੇ ਕੱਲ੍ਹ ਵੀ ਕਹਿ ਰਹੀ ਸੀ ਕਿ ਮੈਨੂੰ ਲੱਗਦਾ ਦੋ ਘੰਟੇ ਵੀ ਜ਼ਿਆਦਾ, ਅੱਧਾ ਘੰਟੇ ਦਿਓ। ਜਿਹਨੇ ਸ਼ੌਂਕ ਹੀ ਹੈ ਹੈ ਨਾ, ਸ਼ੌਂਕ ਪੂਰਾ ਕਰਨਾ ਉਹ ਅੱਧੇ ਘੰਟੇ 'ਚ ਪੂਰਾ ਕਰ ਲਓ। ਬਾਕੀ ਰਿਕੁਐਸਟ ਇਹੀ ਕੀਤੀ ਜਾ ਸਕਦੀ ਹੈ ਕਿ ਘੱਟ ਤੋਂ ਘੱਟ ਕਰੋ। ਸ਼ੌਂਕ ਥੋੜ੍ਹੀ ਦੇਰ ਲਈ ਹੋਵੇ ਤਾਂ ਬਹੁਤ ਅੱਛਾ ਲੱਗਦਾ, ਜੇ ਬਹੁਤ ਜ਼ਿਆਦਾ ਵੱਧ ਜਾਵੇ ਤਾਂ ਉਹ ਤੁਹਾਡੇ ਲਈ ਹਰ ਚੀਜ਼ ਡੇਂਜਰਸ ਹੈ। ਠੀਕ ਹੈ, ਕੋਈ ਨਾ ਕੋਈ ਮਿਸਹੈਪ ਹੋ ਜਾਂਦਾ, ਉਹ ਤੁਹਾਨੂੰ ਆਪ ਨੂੰ ਹੀ ਮੁਸ਼ਕਿਲ ਪੈ ਜਾਂਦੀ ਹੈ ਕਿ ਦੀਵਾਲੀ ਅਸੀਂ ਕੀ ਸੋਚ ਕੇ ਸ਼ੁਰੂ ਕੀਤੀ ਸੀ ਤੇ ਕਿੱਥੇ ਅਸੀਂ ਹਸਪੀਟਲ ਪਹੁੰਚ ਗਏ ਹਾਂ। ਤੇ ਇਹ ਮਾੜੀ ਗੱਲ, ਇਹ ਆਪਣੇ ਆਪ ਦੇ ਲਈ ਬੜੀ ਦੁੱਖ ਵਾਲੀ ਗੱਲ ਹੈਗੀ ਹੈ।
ਅਸੀਂ ਦੇਖਿਆ ਡਾਕਟਰ ਸਾਹਿਬ, ਖਾਸ ਕੇ ਦੀਵਾਲੀ ਦੇ ਦਿਨ ਜਿੱਥੇ ਲੋਕ ਖੁਸ਼ੀਆਂ ਮਨਾਉਂਦੇ ਨੇ, ਅਸੀਂ ਦੇਖਿਆ ਲੜਾਈ ਝਗੜੇ ਬੜੇ ਕਰਦੇ ਨੇ ਲੋਕ। ਕਿ ਲੱਗਦਾ ਅਸੀਂ ਦੇਖਿਆ ਜਿਹੜੇ ਲੜਾਈ ਝਗੜੇ ਕਰਨੇ ਚਾਹੀਦੇ ਜਾਂ ਨਹੀਂ ਚਾਹੀਦੇ? ਕਿ ਲੱਗਦਾ ਸ਼ਾਂਤੀਪੂਰਨ ਜਿਹੜੀ ਦੀਵਾਲੀ ਮਨਾਉਣੀ ਚਾਹੀਦੀ ਆ, ਕਿਉਂਕਿ ਦੀਵਾਲੀ ਹਰ ਇੱਕ ਨੂੰ ਉਡੀਕ ਹੁੰਦੀ ਆ ਵੀ ਦੀਵਾਲੀ ਆਵੇ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਇਹਦੇ ਬਾਰੇ ਕੀ ਕਹਿਣਾ?
ਲੜਾਈ ਝਗੜੇ ਮੈਨੂੰ ਲੱਗਦਾ ਅੱਜ ਕੱਲ੍ਹ ਜ਼ਿਆਦਾ ਵੱਧ ਗਏ, ਤੇ ਦੀਵਾਲੀ ਤੇ ਲੜਾਈ ਝਗੜੇ ਕਰਨਾ ਤੇ ਮਤਲਬ ਮੇਰੀ ਤਾਂ ਸੋਚ ਤੇ ਪਰੇ ਹੈ, ਕਿਉਂਕਿ ਅਸੀਂ ਕਹਿੰਦੇ ਹਾਂ ਦੀਵਾਲੀ ਦਾ ਮਤਲਬ ਹੈ ਜਿਨ੍ਹਾਂ ਲੋਕਾਂ ਨੂੰ ਤੁਸੀਂ ਸਾਲ-ਸਾਲ ਨਹੀਂ ਮਿਲੇ, ਉਹਨਾਂ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਫੈਮਿਲੀ ਫਰੈਂਡਸ ਨੂੰ ਤੁਹਾਡਾ ਮਿਲਣਾ, ਬੈਠਣਾ, ਉੱਠਣਾ, ਹੈ ਨਾ, ਗੱਲਾਂ ਕਰਨੀਆਂ, ਗਿਫਟਸ ਐਕਸਚੇਂਜ ਕਰਨੇ, ਗਰੀਟਿੰਗਸ ਐਕਸਚੇਂਜ ਕਰਨੇ।
ਗਿਫਟ।
ਇਹਦੇ ਵਿੱਚ ਲੜਾਈ ਝਗੜੇ ਦਾ ਤਾਂ ਮੈਨੂੰ ਲੱਗਦਾ ਕੋਈ ਮੁੱਦਾ ਹੋਣਾ ਨਹੀਂ ਚਾਹੀਦਾ, ਤੇ ਫਿਰ ਵੀ ਜੇ ਹੁੰਦਾ ਤੇ ਮਾੜੀ ਗੱਲ ਹੈ, ਹੈ ਨਾ। ਤੇ ਇਹਨੂੰ ਆਪਾਂ ਇਹਨੂੰ ਰੋਕ ਸਕਦੇ ਹਾਂ, ਇਹ ਰੋਕਿਆ ਜਾ ਸਕਦਾ ਹੈ ਜੇ ਅਸੀਂ ਦੀਵਾਲੀ ਜਿਹੜੀ ਹੈ ਨਾ ਉਹ ਕਿਸੇ ਵੀ ਤਰ੍ਹਾਂ ਦਾ ਨਸ਼ੇ ਦੀ ਪਦਾਰਥ ਤੋਂ ਦੂਰ ਰਹੀਏ, ਹੈ ਨਾ, ਜਿਹੜੀ ਡਰਿੰਕਸ ਹੈ ਉਹਨੂੰ ਦੂਰ ਰੱਖੀਏ। ਜਿਹੜੇ ਲੋਕੀ ਲੇਟ ਨਾਈਟ ਪਾਰਟੀਆਂ ਕਰਦੇ ਹੈ, ਉਹ ਬਹੁਤ ਮਾੜੀ ਚੀਜ਼ ਹੈ, ਹੈ ਨਾ। ਤੁਸੀਂ ਉਹ ਪਾਰਟੀਆਂ ਦਾ ਟਾਈਮਿੰਗ ਆਪਣਾ ਚੇਂਜ ਕਰ ਦਿਓ। ਹੁਣ ਲੋਕੀ ਕਈ ਜਿਹੜੇ ਦੋ ਦੋ ਤਿੰਨ ਤਿੰਨ ਵਜੇ ਤੱਕ ਪਾਰਟੀਆਂ ਕਰਕੇ ਵਾਪਸ ਆ ਰਹੇ ਹੈ। ਇੱਕ ਤਾਂ ਤੁਹਾਡੇ ਰਸਤੇ ਦੇ ਵਿੱਚ ਮਿਸਹੈਪ ਹੋਣ ਦਾ ਖਤਰਾ ਹੈ, ਇੱਕ ਤੁਸੀਂ ਹੈ ਨਾ ਡਰਿੰਕ ਕੀਤੀ ਹੋਈ ਆ, ਉਹਦਾ ਵੀ ਤੁਹਾਡਾ ਫਿਰ ਉਹ ਲੜਾਈ ਝਗੜੇ ਦਾ ਮੁੱਦਾ ਆਪਣੇ ਆਪ ਬਣ ਜਾਂਦਾ।
ਡਾਕਟਰ ਸਾਹਿਬ, ਮੰਨਿਆ ਜਾਂਦਾ ਕਹਿੰਦੇ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ, ਇਹ ਪੂਰੇ ਵਰਲਡ 'ਚ ਮੰਨਿਆ ਜਾਂਦਾ, ਫੇਮਸ ਹੈਗੀ। ਕੀ ਲੱਗਦਾ ਵੀ ਲੋਕ ਸੈਲਾਨੀ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ, ਖਾਸ ਕਰਕੇ ਦੀਵਾਲੀ ਦਾ ਤਿਉਹਾਰ ਅੰਮ੍ਰਿਤਸਰ ਮਨਾਉਣ ਵਾਸਤੇ ਆਉਂਦੇ ਨੇ, ਉਹਨਾਂ 'ਤੇ ਬੜਾ ਚੀਜ਼ ਦਾ ਪ੍ਰਭਾਵ ਪੈਂਦਾ ਵੀ ਆਹ ਦੀਵਾਲੀ ਬਹੁਤ ਸੋਹਣੀ ਮਨਾਈ ਜਾਵੇ। ਲੋਕ ਜਿੱਥੇ ਮਰਜ਼ੀ ਹੋਣ ਸੈਲਾਨੀ, ਚਾਹੇ ਵਿਦੇਸ਼ਾਂ 'ਚ ਹੋਣ, ਉਹ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ ਵੀ ਆਹ ਦੀਵਾਲੀ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਮਨਾਈ ਜਾਵੇ। ਇਹਦੇ ਬਾਰੇ
ਜੀ ਬਿਲਕੁਲ ਬਿਲਕੁਲ, ਜੋ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਆਤਿਸ਼ਬਾਜ਼ੀ ਵੀ ਕੀਤੀ ਜਾਂਦੀ ਹੈ ਅਤੇ ਜਿਹੜੀ ਲਾਈਟਸ ਲਗਾਈਆਂ ਜਾਂਦੀਆਂ, ਉਹ ਆਪਣੇ ਆਪ ਦੇ ਵਿੱਚ ਬੜੀ ਸ਼ਾਨਦਾਰ ਚੀਜ਼ ਹੁੰਦੀ ਹੈ। ਉਹ ਵਾਕਈ ਦੇਖਣ ਵਾਲੀ ਹੁੰਦੀ ਹੈ ਅਤੇ ਬੜੇ ਲੋਕੀ ਜਿਹੜੇ ਬਲੈਸਡ ਹੈ ਅਸੀਂ ਲੋਕ, ਅੰਮ੍ਰਿਤਸਰ ਦੇ ਲੋਕ, ਜਿਨ੍ਹਾਂ ਨੂੰ ਦੇਖਣ ਨੂੰ ਮਿਲਦਾ ਹੈ ਨਾ। ਅਤੇ ਜਿਹੜੇ ਦੂਰ ਪ੍ਰਦੇਸ਼ਾਂ 'ਚ ਬੈਠੇ ਉਹ ਟੀ ਵੀ 'ਤੇ ਦੇਖਦੇ ਹੈ। ਅਤੇ ਵਾਕਈ ਹੀ ਤੁਹਾਡੀ ਗੱਲ ਸਹੀ ਹੈ ਕਿ ਦੀਵਾਲੀ ਅੰਮ੍ਰਿਤਸਰ ਦੀ ਹੈ, ਅਤੇ ਬਸ ਥੋੜ੍ਹੀ ਜਿਹੀ ਚੀਜ਼ਾਂ ਥੋੜ੍ਹੀ ਲੋਕੀ ਜਿਹੜੇ ਪਟਾਕਿਆਂ ਤੋਂ ਦੂਰ ਰਹਿਣ, ਪੋਲਿਊਸ਼ਨ ਤੋਂ ਦੂਰ ਰਹਿਣ, ਅਤੇ ਫਿਰ ਤਾਂ ਉਹਦੇ ਵਰਗੀ ਤਾਂ ਚੀਜ਼ ਹੀ ਕੋਈ ਨਹੀਂ ਹੈ ਜੀ।
ਅਸੀਂ ਦੇਖਿਆ ਡਾਕਟਰ ਸਾਹਿਬ, ਜਿੱਥੇ ਚਾਈਨਾ ਦੀਆਂ ਲੜੀਆਂ ਆ ਗਈਆਂ ਨੇ ਮਾਰਕੀਟ 'ਚ, ਵੱਖ-ਵੱਖ ਤਰ੍ਹਾਂ ਦੇ ਬਾਜ਼ਾਰ ਆ ਗਏ ਨੇ, ਪਰ ਕਹਿੰਦੇ ਅਸਲ ਜਿਹੜੀ ਦੀਵਾਲੀ ਆ, ਦੀਵਿਆਂ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਦੀਵਾ, ਉਹਨੂੰ ਦੀਵਾਲੀ ਮਨਾਈ ਜਾਂਦੀ ਆ। ਕੀ ਲੱਗਦਾ ਬਹੁਤ ਘਟਦੀ ਜਾਂਦੀ ਆ, ਲੋਕ ਐਡਵਾਂਸ ਹੁੰਦੇ ਜਾਂਦੇ ਨੇ, ਵੰਨ ਸੁਵੰਨੀਆਂ ਲੜੀਆਂ ਲਿਆਤੀਆਂ ਮਾਰਕੀਟ 'ਚ। ਕੀ ਲੱਗਦਾ ਜਿਹੜੇ ਮਿੱਟੀ ਦੇ ਦੀਵੇ ਨੇ ਕਿਤੇ ਮਾਹੌਲ ਜਾਂ ਜਿਹੜਾ ਵਾਤਾਵਰਨ ਸ਼ੁੱਧ ਰੱਖਦੇ ਨੇ, ਉਸੇ ਦੀਵਾਲੀ ਸ਼ਾਇਦ ਕਿਹਾ ਜਾਂਦਾ ਹੈ।
ਦੇਖੋ, ਬਿਲਕੁਲ ਠੀਕ ਗੱਲ ਕਹਿ ਰਹੇ ਹੋ। ਅਤੇ ਮੈਂ ਆਪ ਕੱਲ੍ਹ ਆਪਣੇ ਬੱਚਿਆਂ ਨੂੰ ਕਿਹਾ ਕਿ ਬੱਚੇ ਮੈਨੂੰ ਕਹਿਣ ਲੱਗੇ ਕਿ ਜਿਹੜੇ ਦੀਵੇ ਹੈ ਨਾ, ਉਹ ਤਾਂ ਮੰਮਾ ਵਹੀ ਅੱਛੇ ਲੱਗਤੇ ਹੈ, ਜੋ ਸਾਡੇ ਜਿਹੜੇ ਮਿੱਟੀ ਵਾਲੇ ਦੀਏ ਹੁੰਦੇ। ਮੈਂ ਮੈਂ ਮਿੱਟੀ ਵਾਲੇ ਦੀਏ ਲੈ ਕੇ ਆਈ ਹਾਂ। ਈਵਨ ਮੈਂ ਹੋਸਪਿਟਲ ਦੇ ਵਿੱਚ ਵੀ ਮਿੱਟੀ ਵਾਲੇ ਦੀਏ ਲੈ ਕੇ ਆਈ ਹਾਂ ਅਤੇ ਸਰ੍ਹੋਂ ਦਾ ਤੇਲ ਪਾ ਕੇ ਉਹ ਜੋ ਦੀਏ ਜਲਦੇ ਆ, ਉਹੀ ਵਾਕਈ ਅਸਲ ਦੇ ਵਿੱਚ ਤਾਂ ਦੀਵਾਲੀ ਉਹੀ ਹੁੰਦੀ ਹੈ। ਹੁਣ ਤਾਂ ਉਹ ਥੋੜ੍ਹਾ ਮੋਡਰਨਾਈਜ਼ ਕਰ ਦਿੱਤਾ ਉਹਨਾਂ ਨੇ ਚੀਜ਼ਾਂ ਨੂੰ, ਪਰ ਉਹੀ ਲਓ ਅਤੇ ਲਓ ਵੀ ਉਸ ਬੰਦੇ ਕੋਲੋਂ ਜਿਹਦੇ ਕੋਲ ਬਹੁਤ ਛੋਟੀ ਜਿਹੀ ਰੇਹੜੀ ਹੁੰਦੀ ਹੈ, ਅਤੇ ਤਾਂ ਕਿ ਉਹਦੀ ਵੀ ਦੀਵਾਲੀ ਮਨਾਈ ਜਾ ਸਕੇ। ਅਤੇ ਮੈਂ ਬਿਲਕੁਲ ਛੋਟੀ ਜਿਹੀ ਇੱਕ ਰੇਹੜੀ ਕਿਸੇ ਨੇ ਲਗਾਈ ਸੀ, ਲਗਾਈ ਲਾਰੈਂਸ ਰੋਡ 'ਤੇ ਸੀ, ਅਤੇ ਉਹਦੇ ਕੋਲੋਂ ਮੈਂ ਪੰਜਾਹ ਸੱਠ ਦੀਏ ਉਹਦੇ ਕੋਲ ਮੈਂ ਲਿੱਤੇ ਅਤੇ ਮੈਨੂੰ ਆਪ ਨੂੰ ਖੁਸ਼ੀ ਲੱਗੀ ਕਿ ਚਲੋ ਇਹ ਵੀ ਇੱਕ ਇਹਦੀ ਵੀ ਦੀਵਾਲੀ ਅੱਛੀ ਹੋਵੇ, ਹੈ ਨਾ।
ਬਿਲਕੁਲ ਜੀ।
ਅਤੇ ਇਹੀ ਹੈ ਦੀਵਾਲੀ ਜੀ।
ਤੇ ਡਾਕਟਰ ਸਾਹਿਬ, ਹੁਣ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਦੀਵਾਲੀ ਦੇ ਖਾਸ ਮੌਕੇ 'ਤੇ ਦੀਵਾਲੀ ਸਭ ਦੀ ਚੰਗੀ ਨਿਕਲੇ, ਕੀ ਅਪੀਲ ਕਰਨਾ ਚਾਹੋਗੇ? ਬਚਿਆ ਕਿਸ ਤਰ੍ਹਾਂ ਜਾ ਸਕਦਾ ਸਾਨੂੰ ਕਿ ਦੁਰਘਟਨਾ ਤੋਂ, ਘਟਨਾ ਤੋਂ, ਖਾਸ ਕਰਕੇ ਬੱਚਿਆਂ ਨੂੰ ਕਿਸ ਤਰ੍ਹਾਂ ਸੇਫ ਰੱਖ ਸਕਦੇ ਹਾਂ? ਅਸੀਂ ਦੇਖਿਆ ਕਈ ਮਾਂ-ਬਾਪ ਜਿਹੜੇ ਨੇ ਉਹ ਥੱਲੇ ਹੁੰਦੇ ਨੇ, ਬੱਚੇ ਆਪ ਉੱਪਰ ਪਟਾਕੇ ਚਲਾ ਲੈਂਦੇ ਨੇ, ਕਹਿੰਦੇ ਕਹਿੰਦੇ ਹਾਦਸੇ ਸੱਦੇ ਦਿੰਦੇ ਨੇ, ਕਿਸ ਤਰ੍ਹਾਂ ਬਚਿਆ ਜਾ ਸਕਦਾ ਜੀ ਕੋਲ?
ਦੇਖੋ, ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰਿਆਂ ਨੂੰ, ਅਤੇ ਦੀਵਾਲੀ ਸਾਰਿਆਂ ਦੀ ਬਹੁਤ ਅੱਛੀ ਰਵੇ। ਬਹੁਤ ਖੁਸ਼ੀ ਵਾਲਾ ਮੌਕਾ ਹੈ, ਬਹੁਤ ਖੁਸ਼ੀ ਦਾ ਤਿਉਹਾਰ ਹੈ। ਪਰ ਥੋੜ੍ਹੀ ਜਿਹੀ ਬਸ ਇਹੀ ਰਿਕੁਐਸਟ ਅਸੀਂ ਸਾਰੇ ਕਰਦੇ ਹਾਂ, ਸਾਡੀ ਅਪੀਲ ਹੈ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਕਿ ਆਪਣੇ ਬੱਚਿਆਂ ਨੂੰ ਜਿਹੜਾ ਉਹ ਬਚਾ ਕੇ ਰੱਖੋ, ਆਪ ਵੀ ਆਪਣੇ ਆਪ ਨੂੰ ਬਚਾਓ ਅਤੇ ਪਟਾਕਿਆਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ। ਜਿੰਨਾ ਕੁ ਟਾਈਮ ਸਰਕਾਰ ਨੇ ਦਿੱਤਾ ਹੈ, ਉਸੇ ਟਾਈਮ ਦੇ ਵਿੱਚ ਜਿਹੜੇ ਆ ਪਟਾਕਿਆਂ ਨੂੰ ਚਲਾਇਆ ਜਾਵੇ ਅਤੇ ਉਸ ਤੋਂ ਬਾਅਦ ਉਹਨੂੰ ਬੰਦ ਕਰ ਦਿਓ, ਤਾਂ ਕਿ ਤੁਹਾਨੂੰ ਜਿਹੜੇ ਹੈਲਥ ਇਸ਼ੂਜ਼ ਹੈ ਉਹ ਨਾ ਆਉਣ ਜਾਂ ਬਾਕੀ ਤੁਹਾਡੇ ਆਂਢੀ ਗੁਆਂਢੀਆਂ ਕਿਸੇ ਨੂੰ ਹੈਲਥ ਇਸ਼ੂਜ਼ ਨਾ ਆਉਣ। ਸਭ ਦੀ ਦੀਵਾਲੀ ਅੱਛੀ ਹੋਏ, ਕਿਸੇ ਦੀ ਦੀਵਾਲੀ ਹੋਸਪਿਟਲ ਵਿੱਚ ਐਂਡ ਨਾ ਹੋਏ, ਅਤੇ ਇਸ ਲਈ ਇਹੀ ਮੈਂ ਅਪੀਲ ਕਰਾਂਗੀ। ਬਾਕੀ ਸਭ ਨੂੰ ਮੇਰੇ ਵੱਲੋਂ, ਸਾਡੇ ਸਟਾਫ ਵੱਲੋਂ, ਸਿੰਘ ਹੋਸਪਿਟਲ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦੀਵਾਲੀ ਦੀਆਂ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਿੰਘ ਹਸਪਤਾਲ ਦੇ ਜਿਹੜੇ ਓਨਰ ਨੇ ਡਾਕਟਰ ਜਸਪ੍ਰੀਤ, ਉਹਨਾਂ ਨੇ ਇੱਕ ਦੀਵਾਲੀ ਤੇ ਸੁਨੇਹਾ ਦਿੱਤਾ ਬਹੁਤ ਸੋਹਣਾ ਵੀ ਦੀਵਾਲੀ ਬੜੇ ਸਾਦੇ ਢੰਗ ਨਾਲ ਤੇ ਬੜੇ ਵਧੀਆ ਢੰਗ ਨਾਲ ਮਨਾਈ ਜਾਵੇ। ਜਦੋਂ ਵੀ ਬੱਚੇ ਕਿਤੇ ਪਟਾਕੇ ਚਲਾਉਂਦੇ ਨੇ, ਵੱਡਿਆਂ ਦਾ ਲਾਗੇ ਹੋਣਾ ਬਹੁਤ ਜ਼ਰੂਰੀ ਆ ਅਤੇ ਖਾਸ ਕਰਕੇ ਲਾਗੇ ਪਾਣੀ ਦਾ ਕੋਈ ਵੱਡਾ ਡਰਮ ਜਾਂ ਕਿਸੇ ਖੁੱਲ੍ਹੇ ਭਾਂਡੇ 'ਚ ਪਾਣੀ ਰੱਖਣਾ ਜ਼ਰੂਰ ਜ਼ਰੂਰੀ ਆ, ਕਿਉਂਕਿ ਕਿਤੇ ਕੋਈ ਹਾਦਸਾ ਹੋ ਸਕਦਾ, ਕਿਤੇ ਕੋਈ ਅੱਗ ਲੱਗ ਸਕਦੀ ਆ, ਪਾਣੀ ਹੋਣਾ ਬਹੁਤ ਜ਼ਰੂਰੀ ਆ। ਇਸ ਕਰਕੇ ਪਟਾਕਿਆਂ ਤੋਂ ਖਾਸ ਕਰਕੇ ਦੂਰੀ ਬਣਾਈ ਜਾਵੇ ਅਤੇ ਗਰੀਨ ਦੀਵਾਲੀ ਮਨਾਈ ਜਾਵੇ, ਕਿਉਂਕਿ ਪਰ ਅਸੀਂ ਦੇਖਦੇ ਬਕਸੇ ਬੱਚੇ ਜਿਹੜੇ ਅਕਸਰ ਪਟਾਕੇ ਚਲਾ ਕੇ ਹੀ ਦੀਵਾਲੀ ਮਨਾਉਂਦੇ ਨੇ ਅਤੇ ਖਾਸ ਕਰਕੇ ਪ੍ਰਸ਼ਾਸਨ ਦੇ ਦਿੱਤੇ ਹੋਏ ਸਮੇਂ ਦੇ ਅਨੁਸਾਰ ਹੀ ਜਿਹੜੀ ਦੀਵਾਲੀ ਮਨਾਈ ਜਾਵੇ। ਇਹ ਨਹੀਂ ਕਿ ਸਾਰੀ ਰਾਤ ਆਂਢ ਗੁਆਂਢ ਨੂੰ ਜਿਹੜਾ ਤੰਗ ਕੀਤਾ ਜਾਵੇ ਅਤੇ ਹਮੇਸ਼ਾ ਦੀਵਾਲੀ ਆਪਣੇ ਘਰ ਵਿੱਚ ਰਹਿ ਕੇ ਮਨਾਈ ਜਾਵੇ, ਨਾ ਕਿ ਰਾਤ ਰਾਤ ਪੱਬਾਂ ਵਿੱਚ ਮਨਾਈ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।